ਉੱਨੀ ਸੌ ਇਕਿਆਸੀ ਤੋਂ ਲੈ ਕੇ ਹੁਣ ਤੱਕ ਇਹ World ਦਾ ਸਾਰਿਆਂ ਤੋਂ ਵੱਡਾ ਟਰੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹੁੰਚ ਗਿਆ ਅੱਜ ਇਟਲੀ ਦੇ ਸ਼ਹਿਰ Gubbio, ਜਿੱਥੇ ਕਿ ਕਈ ਦਰਖਤਾਂ ਨੂੰ ਮਿਲਾ ਕੇ ਇੱਕ ਬਹੁਤ ਵੱਡਾ ਕ੍ਰਿਸਮਸ ਟਰੀ ਟਰੀ ਬਣਾਇਆ ਗਿਆ ਆ, ਜੋ ਕਿ ਉੱਨੀ ਸੌ ਇਕਿਆਸੀ ਤੋਂ ਲੈ ਕੇ ਹੁਣ ਤੱਕ ਇਹ World ਦਾ ਸਾਰਿਆਂ ਤੋਂ ਵੱਡਾ ਟਰੀ ਆ। ਲਗਭਗ ਜਿਹਦੀ ਉਚਾਈ ਸੱਤ ਸੌ ਪੰਜਾਹ ਮੀਟਰ ਤੇ ਸਾਢੇ ਚਾਰ ਸੌ ਮੀਟਰ ਚੌੜਾ, ਤੇ ਇਹਦਾ ਗਿੰਨੀ ਬੁੱਕਸ ਦੇ ਵਿੱਚ ਵੀ ਨਾਂ ਦਰਜ ਆ। ਤੇ ਤੁਸੀਂ ਵੀ ਜਾ ਕੇ ਗੂਗਲ ਤੇ ਇਟਲੀ ਦਾ ਇਹ ਸਾਰਿਆਂ ਤੋਂ ਵੱਡਾ ਕ੍ਰਿਸਮਸ ਟਰੀ ਸਰਚ ਕਰ ਸਕਦੇ ਹੋ। ਇਟਲੀ ਦੇ ਸ਼ਹਿਰ Gubbio ਵਿੱਚ ਪਾਇਆ ਜਾਂਦਾ ਆ। ਲਓ ਵੀ, ਆਪਣੇ ਤਾਂ ਬਾਜੇ ਵਾਲੇ ਵਿਆਹਾਂ 'ਚ ਹੀ ਇਹ ਪੁਰਾਣਾ ਬੈਂਡ ਲੈ ਕੇ ਆਉਂਦੇ ਹੁੰਦੇ ਸੀਗੇ, ਇੱਥੇ ਤਾਂ ਤਿਉਹਾਰਾਂ 'ਚ ਵੀ ਬੈਂਡ ਵੱਜਦੇ ਆ। ਮੈਨੂੰ ਤਾਂ ਇੰਡੀਆ ਦੀ ਯਾਦ ਆ ਗਈ, ਮੈਂ ਕਿਹਾ ਭੰਗੜਾ ਹੀ ਪਾ ਲਈਏ। ਹਾਂਜੀ, ਤੁਰਦੇ ਤੁਰਦੇ ਆਪਾਂ ਪਹੁੰਚ ਗਏ ਇੱਥੇ, ਤੇ ਆਹ ਦੇਖੋ ਇਨੀ ਆਪਣਾ ਪੁਰਾਣਾ ਕਲਚਰ, ਜਦੋਂ ਆਪਣੇ ਪੁਰਾਣੇ ਕਲਚਰ 'ਚ ਨਹੀਂ ਬੀਬੀਆਂ ਕੱਪੜੇ ਧੋਂਦੀਆਂ ਸੀਗੀਆਂ। ਆਹ ਦੇਖੋ ਕੱਪੜੇ ਧੋ ਹੋ ਰਹੇ ਆ, ਤੇ ਕਿੰਨੇ ਵਧੀਆ ਇੱਧਰ ਕੱਪੜੇ ਸੁੱਕਣੇ ਪਾਏ ਆ, ਜਿੱਦਾਂ ਕਹਿ ਦਿੰਦੇ ਧੋਬੀ ਘਾਟ ਲੱਗਾ ਹੈਗਾ। ਤੇ ਆਹ ਖੂਹ ਦੇਖ ਲਓ, ਖੂਹ ਚੋਂ ਪਾਣੀ ਕੱਢਦੇ। ਪੁਰਾਣੇ ਆਪਣੇ ਪੁਰਾਣਾ ਕਲਚਰ, ਕਿੰਨੇ ਟਾਈਮ ਬਾਅਦ ਪੁਰਾਣਾ ਕਲਚਰ ਨਜ਼ਰ ਆਇਆ ਬਈ। ਆਹ ਲੱਛੇ ਦੇਖੋ ਸੁੱਕਣੇ ਪਾਏ ਆ ਰੰਗ ਕਰ ਕਰਕੇ, ਰੰਗ ਕਰ ਕਰਕੇ ਲੱਛੇ ਦੇਖੋ। ਤੇ ਆਹ ਜਿੱਦਾਂ ਕੱਪੜੇ ਵੇਚਦੇ ਆ ਆਪਣੇ ਹੁੰਦੇ ਸੀਗੇ ਜਾਂ ਰੰਗ ਕਰਦੇ ਕਹਿ ਲਓ। ਆਹ ਇੱਧਰ ਲੱਛੇ ਇੱਧਰ ਵੀ ਸੁੱਕਣੇ ਪਾਏ ਆ। ਇਹ ਇੱਥੇ ਮੱਛੀਆਂ ਵੇਚਣ ਵਾਲਾ ਬਣਾਇਆ ਆ, ਮਛੁਆਰੇ। ਇੱਧਰ ਹੈਗਾ ਆ ਮੱਛੀ ਕੱਟਣ ਵਾਲੇ।
ਤੇ ਅੱਗੇ ਜਾਂਦੇ ਜਾਂਦੇ ਆ ਵੀ ਮੱਛੀਆਂ ਵੇਚਦੇ ਆ ਅਲੱਗ-ਅਲੱਗ ਤਰੀਕੇ ਦੀਆਂ। ਬਹੁਤ ਹੀ ਇਹ ਪਿੰਡ 'ਚ ਬਹੁਤ ਹੀ ਵਧੀਆ ਪੁਰਾਣਾ ਜਿੱਦਾਂ ਪੁਰਾਣਾ ਕਲਚਰ ਦਿਖਾਇਆ। ਦੇਖੋ ਕਿੱਦਾਂ ਝਟਕਈ ਵੀ ਆ, ਝਟਕਈ ਦੇਖੋ ਕਿੱਦਾਂ ਸੰਦ ਸੁੰਦ ਤਿੱਖੇ ਕਰ ਕੀਤੇ ਉਹ ਆਂਦੇ ਟੰਗੇ ਉਹ। ਤੇ ਆਹ ਦੇਖੋ ਜਿੱਦਾਂ ਪੁਰਾਣੇ ਜ਼ਮਾਨੇ 'ਚ ਹੁੰਦੀਆਂ ਸੀਗੀਆਂ ਰੇਹੜੀਆਂ ਜਿਹੀਆਂ। ਤੇ ਇੱਥੇ ਡਰਾਈ ਫਰੂਟ ਵੇਚਦੇ ਆ, ਆਪਣੇ ਅਖਰੋਟ ਕਹਿ ਦਿੰਦੇ ਆ, ਅਖਰੋਟ ਬਣਾਏ ਆ। ਤੇ ਆ ਵੀ ਡਰਾਈ ਫਰੂਟ। ਆਪਣੇ ਇਹ ਜਿਹੜੇ ਆਪਣੇ ਬੁੱਤ ਜਿਹੇ ਬਣਾਏ ਆ, ਇਹ ਦੇਖੋ ਦੂਰੋਂ ਮੈਨੂੰ ਲੱਗਾ ਜਿੱਦਾਂ ਕੋਈ ਖੜਾ ਹੁੰਦਾ ਆ। ਦੇਖ ਲਓ ਕਿਹੜੇ ਤਰੀਕੇ ਨਾਲ ਇਹ ਬੁੱਤ ਸਾਰੇ ਬਣਾਏ ਆ, ਅਸਲੀ ਲੱਗ ਰਹੇ ਆ। ਤੇ ਇਹਨਾਂ ਵਿੱਚ ਮੈਨੂੰ ਲੱਗਦਾ ਇਹ ਨਹੀਂ ਮੈਂ ਚੈੱਕ ਕੀਤਾ ਜਿੱਦਾਂ ਕੱਪੜੇ ਜਿਹੇ ਕੁਛ ਭਰਿਆ ਆ ਇੱਦਾਂ ਦਾ, ਦੂਰੋਂ ਦੇਖਣੇ ਨੂੰ ਐਨ ਅਸਲੀ ਲੱਗਦੇ ਆ। ਇੱਧਰ ਦੇਖੋ ਜਿੱਦਾਂ ਪੁਰਾਣੇ ਜ਼ਮਾਨੇ 'ਚ ਇਹ ਆਪਣੇ ਰੋਟੀਆਂ ਨਹੀਂ ਭੱਠੀ 'ਚ ਬਣਾਉਂਦੇ ਹੁੰਦੇ ਸੀਗੇ, ਜਿੱਦਾਂ ਇਹ ਬ੍ਰੈਡ ਜਿਹਾ ਖਾਂਦੇ ਆ, ਆਹ ਬ੍ਰੈਡ ਬਣੇ ਹੋ ਆ। ਆਹ ਭੱਠੀ ਚੱਲਦੀ ਵੀ ਦਿਖਾ ਲਈ ਵਾ, ਦੂਰੋਂ ਹੋ ਕੇ ਦਿਖਾਉਣਾ ਥੋੜ੍ਹਾ ਜਿਹਾ। ਦੇਖੋ ਕਿੰਨਾ ਵਧੀਆ ਆਉਂਦਾ ਆ। ਆਹ ਚੱਕੋ ਜੀ, ਘੁਮਾਰ ਵੀ ਆ ਗਏ। ਐਂ ਲੱਗਦੇ ਆ ਜੇ ਤਾਂ ਕਿਤੇ ਇੱਥੇ ਮੈਨੂੰ ਲੱਗਦਾ ਲਾਈਟਾਂ ਲੂਟਾਂ ਬੰਦ ਹੋ ਜਾਣਾ ਨਾ, ਇਹਦਾ ਬੰਦੇ ਦੀ ਜਾਨ ਹੀ ਕੱਢ ਦਊਗੀਆਂ। ਕਹਿਣਾ ਪਤਾ ਨਹੀਂ ਕੀ ਆ ਗਿਆ ਇਹ, ਕਿੱਥੋਂ ਇੰਨੇ ਬੰਦੇ ਖੜੇ ਆ ਇੰਨੇ। ਆ ਭਾਂਡੇ ਕਲੀ ਕਰਾ ਲਓ, ਆ ਜਾਓ, ਇਹ ਪਿੱਤਲ ਦੇ ਭਾਂਡੇ ਆ। ਉਹ ਲੁਹਾਰ ਵੀ ਆ ਗਏ ਬਈ, ਲੱਕੜੀ ਦੇ ਵੀ ਬਣਾਉਣਾ, ਬਹੁਤ ਬੱਲੇ ਬੱਲੇ ਵੀ। ਆਹ ਪੁਰਾਣੇ ਜਿਹੜੇ ਪੁਰਾਣੇ ਸੰਦ ਆ, ਕਿੰਨੇ ਟਾਈਮ ਬਾਅਦ ਦੇਖੇ। ਆਹ ਚੱਕੋ, ਬਹੁਤ ਹੀ ਵਧੀਆ ਚੀਜ਼ ਆ। ਆਹ ਦੇਖੋ ਲੱਗਦੇ ਕਿ ਨਹੀਂ ਪੂਰੇ ਤਰਾਹ ਹੀ ਕੱਢ ਦਊਗੇ ਜੇ ਤਾਂ ਕਿਤੇ ਬੰਦਾ ਕਿਤੇ ਅਣਜਾਣੇ 'ਚ ਇੱਧਰ ਕਿਤੇ ਲਾਈਟਾਂ ਲੂਟਾਂ 'ਚ ਹਨੇਰੇ 'ਚ ਆ ਜਾਵੇ ਤਾਂ। ਹਥਿਆਰ ਵੀ ਚੰਗੇ ਤਿੱਖੇ ਕੀਤੇ ਹੋ ਆ।
ਆਹ ਲਓ ਜੀ, ਇੱਥੇ ਇੱਕ ਗਧੇ ਹੋਣੀ ਵੀ ਆ ਗਏ ਪੁਰਾਣੇ ਜ਼ਮਾਨੇ ਚੋਂ। ਇਹਨਾਂ ਚੋਂ ਦੱਸਿਓ ਤਾਂ ਇਹ ਸਾਰੇ ਨਕਲੀ ਆ ਕਿ ਵਿੱਚ ਅਸਲੀ ਬੰਦੇ ਵੀ ਆ? ਪਛਾਣਿਓ ਤਾਂ, ਜੇ ਤੁਹਾਨੂੰ ਪਛਾਣ ਆਈ ਤਾਂ। ਆ ਜਾਓ, ਜੇ ਮੱਛੀ ਲੈਣੀ ਆ, ਤੋਲ ਕੇ ਮਿਲਦੀ ਆ ਇੱਧਰ। ਇੱਧਰ ਟੇਬਲ ਤੇ ਬਹਿ ਕੇ ਪੈਗ ਸ਼ੈਗ ਵੀ ਚੱਲ ਰਿਹਾ। ਆ ਜਾਓ, ਆ ਜਾਓ, ਤੀਹ ਰੁਪਏ ਕਿੱਲੋ, ਤੀਹ ਰੁਪਏ ਕਿੱਲੋ।